Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਸਾਡਾ ਰਾਸ਼ਟਰੀ ਪੰਛੀ ਮੋਰ। ਠੀਕ ਹੈ, ਯਾਨੀ ਕਿ ਨੈਸ਼ਨਲ ਬਰਡ ਹੈ ਮੋਰ। Now let's start. ਸਭ ਤੋਂ ਪਹਿਲੇ ਰੂਪਰੇਖਾ। ਰੂਪਰੇਖਾ ਵਿੱਚ ਅਸੀਂ ਜਿਹੜੇ ਜਿਹੜੇ ਪੁਆਇੰਟ ਅਸੀਂ ਕਰਨੇ ਆ, ਉਹ ਪਹਿਲੇ ਮੈਂਸ਼ਨ ਕਰਨੇ ਆ, ਠੀਕ ਹੈ। ਰਾਸ਼ਟਰੀ ਪੰਛੀ ਹੈ, ਸੁੰਦਰ ਪੰਛੀ ਹੈ, ਪੈਲ ਪਾਉਣਾ, ਮੋਰਨੀ, ਸੁਤੰਤਰਤਾ ਪਸੰਦ ਹੈ, ਮਿੱਤਰ ਪੰਛੀ ਹੈ ਤੇ ਖੰਭਾਂ ਦੀ ਵਰਤੋਂ। ਠੀਕ ਹੈ, ਸਭ ਤੋਂ ਪਹਿਲਾ ਪੁਆਇੰਟ ਹੈ ਰਾਸ਼ਟਰੀ ਪੰਛੀ। ਮੋਰ ਸਾਡਾ ਰਾਸ਼ਟਰੀ ਪੰਛੀ ਹੈ। ਇਹ ਸੁੰਦਰਤਾ, ਸ੍ਰਿਸ਼ਟਾ ਤੇ ਰਹੱਸ ਦਾ ਚਿੰਨ੍ਹ ਹੈ। ਇਹ ਭਾਰਤ ਵਿੱਚ ਉੱਨੀ ਸੌ ਬਹੱਤਰ ਵਿੱਚ ਇੱਕ ਐਕਟ ਰਾਹੀਂ ਇਸ ਨੂੰ ਮਾਰਨ ਜਾਂ ਕੈਦ ਕਰਕੇ ਰੱਖਣ ਉੱਤੇ ਪੂਰੀ ਪਾਬੰਦੀ ਲਾਈ ਹੋਈ ਹੈ। ਯਾਨੀ ਕਿ ਸਾਡਾ ਰਾਸ਼ਟਰੀ ਪੰਛੀ ਮੋਰ ਹੈ ਤੇ ਇਹਨੂੰ ਅਸੀਂ ਕੈਦ ਕਰਕੇ ਨਹੀਂ ਰੱਖ ਸਕਦੇ। ਇਹਦੇ ਵਾਸਤੇ ਭਾਰਤ ਸਰਕਾਰ ਨੇ ਇੱਕ ਕਾਨੂੰਨ ਲਾਗੂ ਕੀਤਾ ਸੀ ਉੱਨੀ ਸੌ ਬਹੱਤਰ ਵਿੱਚ, ਠੀਕ ਹੈ। ਨਾ ਅਸੀਂ ਇਹਨੂੰ ਕੈਦ ਕਰ ਸਕਦੇ ਤੇ ਨਾ ਹੀ ਇਹਨੂੰ ਮਾਰ ਸਕਦੇ ਆ। ਨੈਕਸਟ ਹੈ ਇੱਕ ਸੁੰਦਰ ਪੰਛੀ। ਮੋਰ ਇੱਕ ਬੜਾ ਹੀ ਸੁੰਦਰ ਪੰਛੀ ਹੈ। ਇਸ ਦੇ ਸਿਰ ਉੱਪਰ ਸੁੰਦਰ ਕਲਗੀ ਹੁੰਦੀ ਹੈ। ਇਸ ਦੀ ਛੋਟੀ ਜਿਹੀ ਚੁੰਝ ਤੇ ਨੀਲੇ ਰੰਗ ਦੀ ਲੰਬੀ ਧੌਣ ਹੁੰਦੀ ਹੈ। ਇਸ ਦੇ ਲੰਬੇ ਲੰਬੇ ਪਰ ਹੁੰਦੇ ਹਨ। ਪਰਾਂ ਦਾ ਚਮਕੀਲਾ ਰੰਗ, ਨੀਲੇ ਰੰਗ ਦੀ ਲੰਬੀ ਧੌਣ ਹੁੰਦੀ ਹੈ। ਹਰ ਇੱਕ ਪਰ ਦੇ ਸਿਰੇ ਉੱਤੇ ਇਹਨਾਂ ਹੀ ਮਿਲੇ ਜੁਲੇ ਰੰਗਾਂ ਦਾ ਇੱਕ ਸੁੰਦਰ ਗੋਲ ਜਿਹਾ ਚੱਕਰ ਹੁੰਦਾ ਹੈ। ਕ੍ਰਿਸ਼ਨ ਜੀ ਨੇ ਮੋਰ ਮੁਕਟ ਰਾਹੀਂ ਇਸ ਨੂੰ ਗੌਰਵ ਬਖਸ਼ਿਆ ਹੈ। ਯਾਨੀ ਕਿ ਜਿਹੜੇ ਭਗਵਾਨ ਕ੍ਰਿਸ਼ਨ ਹੈ, ਉਹਨਾਂ ਦੇ ਮੁਕਟ 'ਚ ਹਮੇਸ਼ਾ ਮੋਰ ਦਾ ਪਰ ਹੁੰਦਾ ਹੈ, ਠੀਕ ਹੈ। ਨੈਕਸਟ ਹੈ ਪੈਲ ਪਾਉਣਾ। ਮੋਰ ਖੇਤਾਂ ਵਿੱਚ ਜਾਂ ਰੁੱਖਾਂ ਦੀ ਓਟ ਵਿੱਚ ਆਪਣੇ ਪਰ ਫੈਲਾ ਕੇ ਪੈਲ ਪਾਉਂਦਾ ਹੈ, ਯਾਨੀ ਕਿ ਪੈਲਾਂ ਪਾਉਂਦਾ, ਨੱਚਦਾ। ਉਸ ਦੇ ਪਰ ਪੰਖੇ ਵਰਗੇ ਲੱਗਦੇ ਹਨ। ਪੈਲ ਪਾਉਂਦਿਆਂ ਉਹ ਮਸਤੀ ਵਿੱਚ ਨੱਚਦਾ ਹੈ। ਇਹ ਦ੍ਰਿਸ਼ ਬੜਾ ਲੁਭਾਉਣਾ ਹੁੰਦਾ ਹੈ। ਜੇਕਰ ਪੈਲ ਪਾਉਂਦੇ ਮੋਰ ਦੇ ਕੋਲ ਜਾਵੇ ਤਾਂ ਉਹ ਪੈਲ ਪਾਉਣੀ ਬੰਦ ਕਰਕੇ ਲੁਕ ਜਾਂਦਾ ਹੈ। ਯਾਨੀ ਕਿ ਜੇ ਉਹਨੂੰ ਨੱਚਦਾ ਹੋਇਆ ਕੋਈ ਦੇਖ ਲੈਂਦਾ ਜਾਂ ਉਹਦੇ ਕੋਲ ਜਾਂਦਾ ਤੇ ਉਹ ਨੱਚਣਾ ਜਾਂ ਪੈਲਾਂ ਪਾਉਣੀਆਂ ਬੰਦ ਕਰਕੇ ਲੁਕ ਜਾਂਦਾ। ਨੈਕਸਟ ਹੈ ਮੋਰਨੀ। ਮੋਰ ਆਪਣੇ ਲੰਬੇ ਤੇ ਭਾਰੇ ਪਰਾਂ ਕਰਕੇ ਲੰਬੀ ਉਡਾਰੀ ਨਹੀਂ ਮਾਰ ਸਕਦਾ। ਮੋਰਨੀ ਦੇ ਪਰ ਨਹੀਂ ਹੁੰਦੇ। ਮੋਰ ਮੋਰਨੀ ਨਾਲੋਂ ਇਸੇ ਤਰ੍ਹਾਂ ਹੀ ਵਧੇਰੇ ਸੁੰਦਰ ਹੁੰਦਾ ਹੈ। ਯਾਨੀ ਕਿ ਇਸ ਕਰਕੇ ਹੀ ਕਿ ਮੋਰ ਦੇ ਪਰ ਹੁੰਦੇ, ਇਸ ਕਰਕੇ ਉਹ ਮੋਰਨੀ ਤੋਂ ਜ਼ਿਆਦਾ ਸੋਹਣਾ ਲੱਗਦਾ। ਇਸ ਨਾਲ ਕੁੱਕੜ ਕੁੱਕੜੀ ਨਾਲੋਂ, ਜਿਸ ਤਰ੍ਹਾਂ ਕੁੱਕੜ ਕੁੱਕੜੀ ਨਾਲੋਂ ਮੋਰ ਮੋਰਨੀ ਕੁੱਕੜ ਕੁੱਕੜੀ ਵਾਂਗ ਆਪਣੇ ਪਰਿਵਾਰ ਨਾਲ ਰਹਿੰਦੇ ਹਨ। ਨੈਕਸਟ ਹੈ ਮਿੱਤਰ ਪੰਛੀ। ਮੋਰ ਸਾਡਾ ਮਿੱਤਰ ਪੰਛੀ ਹੈ। ਇਹ ਹਾਨੀਕਾਰਕ ਕੀੜਿਆਂ ਨੂੰ ਖਾ ਜਾਂਦਾ ਹੈ। ਇਹ ਸੱਪ ਦਾ ਬੜਾ ਵੈਰੀ, ਵੈਰੀ ਮਤਲਬ ਦੁਸ਼ਮਣ ਹੈ, ਤੇ ਉਸ ਨੂੰ ਮਾਰ ਦਿੰਦਾ ਹੈ। ਸੱਪ ਮੋਰ ਤੋਂ ਬੜਾ ਡਰਦਾ ਹੈ। ਮੋਰ ਦੀ ਆਵਾਜ਼ ਸੁਣ ਕੇ ਸੱਪ ਬਾਹਰ ਹੀ ਨਹੀਂ ਨਿਕਲਦਾ। ਠੀਕ ਹੈ, ਨੈਕਸਟ ਹੈ ਸੁਤੰਤਰਤਾ ਪਸੰਦ। ਮੋਰ ਸੁਤੰਤਰਤਾ ਨਾਲ ਰਹਿਣਾ ਪਸੰਦ ਕਰਦਾ ਹੈ। ਪਿੰਜਰੇ ਜਾਂ ਕਮਰੇ ਵਿੱਚ ਕੈਦ ਕੀਤੇ ਜਾਣ ਨਾਲ ਉਹ ਕੁਝ ਦਿਨ ਦਿਨਾਂ ਵਿੱਚ ਹੀ ਮਰ ਜਾਂਦਾ ਹੈ। ਯਾਨੀ ਕਿ ਮੋਰ ਆਜ਼ਾਦੀ ਪਸੰਦ ਕਰਦਾ, ਉਹ ਕਿਸੇ ਵੀ ਕੈ ਕਮਰੇ ਵਿੱਚ ਵੀ ਨਹੀਂ ਕੈਦ ਹੋ ਸਕਦਾ, ਨਾ ਹੀ ਪਿੰਜਰੇ ਵਿੱਚ। ਜੇ ਉਹਨੂੰ ਕੈਦ ਕਰਾਂਗੇ ਤਾਂ ਉਹ ਕੁਝ ਦਿਨਾਂ ਦੇ ਅੰਦਰ ਅੰਦਰ ਹੀ ਮਰ ਜਾਏਗਾ। ਉਸ ਦੀ ਡੀਲ ਡੋਲ ਤੋਂ ਪਤਾ ਲੱਗਦਾ ਹੈ ਕਿ ਉਸ ਨੂੰ ਆਪਣੇ ਸਵੈਮਾਨ ਦੀ ਬਹੁਤ ਸੂਝ ਹੁੰਦੀ ਹੈ। ਮੋਰ ਆਮ ਕਰਕੇ ਸੰਘਣੇ ਰੁੱਖਾਂ ਵਿੱਚ ਰਹਿੰਦਾ ਹੈ। ਫਸਲਾਂ, ਘਾਹ ਤੇ ਮੈਦਾਨਾਂ ਤੇ ਨਹਿਰ ਦੇ ਕੰਢਿਆਂ ਦੇ ਨੇੜੇ ਤੁਰਨਾ ਫਿਰਨਾ ਪਸੰਦ ਕਰਦਾ ਹੈ। ਉਹ ਬੱਦਲਾਂ ਨੂੰ ਦੇਖ ਕੇ ਨੱਚਦਾ ਹੈ ਤੇ ਪੈਲਾਂ ਪਾਉਂਦਾ ਹੈ। ਇਹ ਮੀਂਹ ਵਿੱਚ ਨੱਚ ਟੱਪ ਤੇ ਨਹਾ ਕੇ ਬਹੁਤ ਖੁਸ਼ ਹੁੰਦਾ ਹੈ। ਨੈਕਸਟ ਸੈਵਨਥ ਪੁਆਇੰਟ ਹੈ ਖੰਭਾਂ ਦੀ ਵਰਤੋਂ। ਮੋਰ ਦੇ ਖੰਭਾਂ ਦੇ ਚੋਰ ਬਣਾਏ ਜਾਂਦੇ ਹਨ, ਜੋ ਮੰਦਰਾਂ, ਗੁਰਦੁਆਰਿਆਂ ਤੇ ਪੂਜਾ ਸਥਾਨਾਂ ਵੀ ਉੱਤੇ ਵਰਤੇ ਜਾਂਦੇ ਹਨ। ਜਿਵੇਂ ਕੋਈ ਝਾੜਾ ਝੂੜਾ ਕਰਾਉਣ ਜਾਂਦਾ ਤੇ ਮੋਰ ਦਾ ਇੱਕ ਇੰਨੇ ਇਕੱਠੇ ਹੀ ਇੱਕ ਗੁੱਛਾ ਜਾਂ ਕਹਿ ਦਿੰਦੇ ਬਣਿਆ ਹੁੰਦਾ ਅਤੇ ਉਹਨਾਂ ਝਾੜਾ ਫੂਕ ਕਰਦੇ ਆ, ਉਹਨੂੰ ਕਹਿੰਦੇ ਚੋਰ। ਅਤੇ ਮੋਰ ਦੇ ਪਰਾਂ ਦੀ ਹਵਾ ਕਈ ਰੋਗਾਂ ਨੂੰ ਠੀਕ ਕਰਦੀ ਹੈ। ਯਾਨੀ ਕਿ ਉਹ ਝਾੜਾ ਕਰਦੇ ਅਤੇ ਕਹਿੰਦੇ ਕਿ ਮੋਰ ਦੇ ਪਰਾਂ ਦੀ ਜੇ ਹਵਾ ਦਿੱਤੀ ਜਾਵੇ ਤਾਂ ਕਈ ਰੋਗ ਦੂਰ ਹੋ ਜਾਂਦੇ ਆ। ਜੋਗੀ ਅਤੇ ਮਦਾਰੀ ਲੋਕ ਚੋਰ ਦੀ ਵਰਤੋਂ ਨਾਲ ਰੋਗ ਨੂੰ ਝਾੜਦੇ ਹਨ। ਕਈ ਚਿੱਤਰਾਂ ਵਿੱਚ ਮੋਰ ਦੇ ਮੂੰਹ ਵਿੱਚ ਸੱਪ ਹੁੰਦਾ ਹੈ। ਸਾਰੰਸ਼, ਯਾਨੀ ਕਿ ਹੁਣ ਐਸੇ ਦਾ ਪੂਰਾ ਅੰਤ ਕੀ ਹੈ, ਸਿੱਟਾ ਕੀ ਹੈ? ਮੋਰ ਦਾ ਜੀਵਨ ਇਸ ਪ੍ਰਕਾਰ ਜਨ ਜੀਵਨ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਮੋਰ ਨੂੰ ਸਾਡਾ ਰਾਸ਼ਟਰੀ ਪੰਛੀ ਮੰਨਿਆ ਗਿਆ ਹੈ। ਇਸ ਦਾ ਸ਼ਿਕਾਰ ਕਰਨ ਦੀ ਆਗਿਆ ਨਹੀਂ। ਸਾਨੂੰ ਇਸ ਉੱਤੇ ਮਾਣ ਹੋਣਾ ਚਾਹੀਦਾ ਹੈ। ਠੀਕ ਹੈ, ਅੱਜ ਅਸੀਂ ਕੀਤਾ ਸਾਡਾ ਰਾਸ਼ਟਰੀ ਪੰਛੀ ਮੋਰ। ਅਸੀਂ ਲਾਈਨਾਂ ਵਿੱਚ ਵੀ ਇਹ ਨਿਬੰਧ ਕੀਤਾ ਹੈ। ਠੀਕ ਹੈ, ਇੰਪੋਰਟੈਂਟ ਹੈ।